Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਬੱਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਜੀ ਤੁਹਾਡੀ ਕਚਹਿਰੀ 'ਚ ਇੱਕ ਨਵਾਂ ਆਰਟੀਕਲ ਲੈ ਕੇ ਤੇ ਉਮੀਦ ਕਰਦਾ ਤੁਹਾਨੂੰ ਇਹ ਆਰਟੀਕਲ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਜਿੱਦਾਂ ਤੁਸੀਂ ਜਾਣਦੇ ਹੋ ਕਿ ਇਸ ਚੈਨਲ ਨੂੰ ਭਾਰਤ ਦੇ ਵਿੱਚ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਤੇ ਮੈਂ ਉਮੀਦ ਕਰਦਾ, ਮੈਂ ਤਵੱਕੋ ਕਰਦਾ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰ ਦਿਓ। ਤੁਹਾ ਧੰਨਵਾਦੀ ਸਾਡੇ ਨਾਲ ਜੁੜਨ ਵਾਸਤੇ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਅਸੀਂ ਇਸ ਚੈਨਲ ਨੂੰ ਹੋਰ ਵਧਾ ਫੁਲਾ ਜਿਹੜਾ ਹੈ ਉਹ ਸਕਦੇ ਹਾਂ। ਤੇ ਆਓ ਆਪਾਂ ਅੱਜ ਦੇ ਟੌਪਿਕ ਵੱਲ ਚੱਲਦੇ ਹਾਂ। ਅੱਜ ਦਾ ਟੌਪਿਕ ਹੈ ਰਾਜ ਤੇ ਅਸੀਂ। ਰਾਜ ਤੇ ਭੀਖ 'ਚ ਫਰਕ ਹੁੰਦਾ। ਭੀਖ ਮੰਗੀ ਜਾਂਦੀ ਆ, ਮਰਜ਼ੀ ਅਗਲੇ ਦੀ ਹੁੰਦੀ ਆ ਭੀਖ ਤਰਸ ਖਾ ਕੇ ਦੇਣੀ ਆ ਕਿ ਨਹੀਂ। ਰਾਜ ਮੰਗਿਆ ਨਹੀਂ ਜਾਂਦਾ ਭਲਿਓ, ਲਿਆ ਜਾਂਦਾ, ਲਿਆ। ਸਿੱਖਾਂ ਨੇ ਰਾਜ ਹਿੱਕ ਦੇ ਜ਼ੋਰ ਨਾਲ ਦਿੱਲੀ ਤਖਤ ਤੇ ਪੈਰ ਪਸਾਰੀ ਬੈਠੀ ਮੁਗਲੀਆ ਹਕੂਮਤ ਦੀ ਜੜ੍ਹ ਪੁੱਟ ਕੇ ਲਿਆ ਸੀ। ਅਗਲੇ ਤਾਂ ਆਪ ਦੀਆਂ ਡੋਲੇ ਦੇ ਨਾਲ ਰਲੇ ਫਿਰਦੇ ਸੀ। ਜੇ ਦੁਸ਼ਮਣ ਐਡਾ ਸਮਰੱਥ ਸੀ, ਉਹ ਪੰਦਰਾਂ ਸੌ ਛੱਬੀ ਤੋਂ ਅਠਾਰਾਂ ਸੌ ਸਤਵੰਜਾ, ਤਿੰਨ ਸੌ ਤੀਹ ਸਾਲ ਦੇ ਲਗਭਗ ਮੁਗਲਾਂ ਦਾ ਗੁਲਾਮ ਕਿਵੇਂ ਰਹਿ ਗਿਆ? ਕਦੇ ਸੋਚਿਆ? ਦੁਸ਼ਮਣ ਨੂੰ ਰਾਜ ਹਿੱਕ ਦੇ ਜ਼ੋਰ ਨਾਲ ਨਹੀਂ, ਆਪ ਦੇ ਲੋਕਾਂ ਨਾਲ ਛਲ ਕਪਟ ਗਦਾਰੀਆਂ ਕਰਨ ਤੇ ਗੋਰਿਆਂ ਦੇ ਥੱਲੇ ਚੱਟਣ ਤੇ ਤੋਹਫੇ 'ਚ ਮਿਲਿਆ ਸੀ। ਅਯਾਸ਼ ਨਹਿਰੂ ਤੇ ਜਿਨਾਹ ਮਾਊਂਟ ਬੈਟਨ ਦੀ ਜਨਾਨੀ ਦੇ ਮੁੱਢ ਬੈਠ ਅੰਗਰੇਜ਼ ਵੱਲੋਂ ਧੋਖੇ ਨਾਲ ਖੋਹਿਆ ਸਾਡਾ ਹੀ ਰਾਜ ਆਪਸ ਵਿੱਚ ਵੰਡੀ ਜਾ ਰਹੇ ਸੀ। ਜਦ ਰਾਜ ਦੀ ਵੰਡ ਧਰਮ ਦੇ ਆਧਾਰ ਤੇ ਹੋ ਰਹੀ ਸੀ, ਸਾਡੀ ਸੁਰਤ ਜਾਗੀ ਕਿਉਂ ਨਾ ਕਿ ਅਸੀਂ ਵੀ ਧਰਮੀ ਆ, ਦੂਜਿਆਂ ਦੇ ਅਧੀਨ ਸਾਡਾ ਸਿਧਾਂਤ ਕਿਵੇਂ ਜਿੰਦਾ ਰਹੂ? ਅਧੀਨ ਤਾਂ ਗੁਲਾਮ ਹੀ ਰਹਿੰਦੇ ਨੇ, ਗੁਲਾਮੀ ਦੀ ਸਜ਼ਾ ਹੁੰਦੀ ਆ। ਅਸੀਂ ਤੀਜੀ ਧਿਰ ਬਣ ਆਪ ਦਾ ਰਾਹ ਚੁਣਨਾ ਸੀ ਜਾਂ ਦੋਹਾਂ 'ਚ ਇੱਕ ਬਾਂਹ ਫੜਨੀ ਸੀ ਭਲਿਓ। ਗੁਲਾਮੀ ਅਸੀਂ ਉਹਨਾਂ ਦੀ ਲਾਹੀ ਸੀ ਆਪ ਦੇ ਸਿਧਾਂਤ ਕਰਕੇ। ਹੁਣ ਉਹਨਾਂ ਨੂੰ ਸਾਡੀ ਗੁਰੂ ਸਿਧਾਂਤ 'ਚ ਪਰਪੱਕਤਾ ਕੱਟੜਵਾਦ ਲੱਗਣ ਲੱਗ ਗਈ। ਉਹ ਕਹਿੰਦੇ ਸਾਨੂੰ ਤੁਹਾਡੇ ਤੋਂ ਹੀ ਖਤਰਾ। ਸਾਡੇ ਪੁਰਖਿਆਂ ਨੇ ਅਕਾਲ ਪੁਰਖ ਤੇ ਭਰੋਸਾ ਕਰ ਰਾਜ ਲਿਆ ਸੀ ਰਾਜ। ਤੁਸੀਂ ਗੁਰੂ ਤੇ ਭਰੋਸਾ ਚੱਕ ਪੜ੍ਹੇ ਲਿਖੇ ਨੇ ਨਹਿਰੂ ਗਾਂਧੀ ਦੀ ਜ਼ੁਬਾਨ ਤੇ ਭਰੋਸਾ ਕਰ ਲਿਆ। ਕੌਮ ਤਾਂ ਫਿਰ ਰੁਲਣੀ ਸਹੀ।
ਤੁਹਾਡੇ ਸਾਹਮਣੇ ਨਹਿਰੂ ਤੇ ਜਿਨਾਹ ਵੀ ਤਾਂ ਅੰਗਰੇਜ਼ ਤੋਂ ਲਿਖਤੀ ਦੇਸ਼ ਲੈ ਹੀ ਰਹੇ ਸੀ ਤੇ ਤੁਸੀਂ ਨਹਿਰੂ ਗਾਂਧੀ ਦੀ ਕਹੀ ਤੇ ਭਰੋਸਾ ਕਰ ਨੀਵੀਂ ਪਾ ਗੁਲਾਮ ਬਣੇ ਬਣ ਬਹਿ ਗਏ। ਕੀ ਤੁਹਾਨੂੰ ਅਗਲਿਆਂ ਦਾ ਇਤਿਹਾਸ ਪਤਾ ਨਹੀਂ ਸੀ? ਚੁਰਾਸੀ 'ਚ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲਾ ਸੰਤ ਅੱਤਵਾਦੀ ਅੱਤਵਾਦੀ ਕਹਿ ਤੁਹਾਡੇ ਸਾਹਮਣੇ ਸ਼ਹੀਦ ਕਰ ਦਿੱਤਾ, ਕਿਉਂਕਿ ਪੰਜਾਬ ਦੇ ਗੱਦਾਰ ਰਾਜਸੀ ਲੋਕਾਂ ਦੀ ਦੁਸ਼ਮਣ ਨਾਲ ਅੰਦਰਲੀ ਗੰਢ ਤੁੱਪ ਸੌਦੇਬਾਜ਼ੀ ਨੂੰ ਨੰਗਾ ਕਰਦਾ ਸੀ, ਨੰਗਾ। ਉਹ ਸੌਦੇਬਾਜ਼ਾਂ ਨੂੰ ਲਲਕਾਰਦਾ ਸੀ ਜਿਹੜੇ ਦਿੱਲੀ ਨਾਲ ਰਲ ਤੁਹਾਨੂੰ ਦਿੱਲੀ ਦਾ ਗੁਲਾਮ ਬਣਾਉਣ ਲਈ ਅੰਦਰੋਂ ਦੁਸ਼ਮਣ ਨਾਲ ਰਲ ਕੇ ਉੱਪਰੋਂ ਪੰਥਕ ਹੋਣ ਦੀਆਂ ਲੁਕਣਮੀਚੀਆਂ ਖੇਡ ਰਹੇ ਸੀ ਖੇਡ। ਇਸੇ ਲਈ ਤਖਤ ਢਾਇਆ, ਇਸੇ ਲਈ ਤੁਹਾਡੇ ਆਪ ਦੇ ਕੁੱਖੋਂ ਜਾਇਆਂ ਨੂੰ ਅੱਤਵਾਦੀ ਕਹਿ ਮਾਰ ਲਾਸ਼ਾਂ ਹਰੀਕੇ 'ਚ ਖਪਾ ਦਿੱਤੀਆਂ ਖਪਾ। ਕੋਹ ਕੋਹ ਮਾਰਤੇ ਸਾਡੀਆਂ ਧੀਆਂ ਦੀਆਂ ਥਾਣਿਆਂ 'ਚ ਲਿਜਾ ਪੱਤ ਰੋਲਤੀ। ਜਿਹੜੇ ਕਾਨੂੰਨ ਦੇ ਰਖਵਾਲਿਆਂ ਨੇ ਇਸ ਕੁਕਰਮ 'ਚ ਸਾਥ ਦੇਣ ਤੋਂ ਪੈਰ ਪਿਛਾਂਹ ਖਿੱਚ ਲਿਆ, ਉਹਨਾਂ ਦੇ ਹਥਿਆਰ ਵਾਪਸ ਲੈ, ਉਹਨਾਂ ਦਾ ਆਪ ਦੇ ਨਕਲੀ ਕੈਟਾਂ ਤੋਂ ਕਤਲ ਕਰਾ ਦੋਸ਼ ਖਾੜਕੂਆਂ ਸਿਰ ਮੜ੍ਹ ਦਿੱਤਾ। ਮਰਿਆ ਕੌਣ? ਤੁਸੀਂ। ਮਾਰਿਆ ਕਿਹਨੇ? ਮਾਰਿਆ ਕਿਹਨੇ? ਤੁਹਾਡੇ ਆਪਣਿਆਂ ਨੇ। ਮਰਵਾਇਆ ਕਿਹਨੇ? ਸਾਡੇ ਚੋਂ ਦਿੱਲੀ ਅੰਦਰੋਂ ਦਿੱਲੀ ਨਾਲ ਰਲੇ ਗੱਦਾਰਾਂ ਨੇ। ਜਨਸੰਘੀ ਮਰਾਜੀ ਮਰਾਰਜੀ ਦੇਸਾਈ ਨੂੰ ਪੰਜਾਬ 'ਚ ਲਿਆਉਣ ਵਾਲੇ ਕੌਣ ਸਨ? ਉਹ ਮਰਾਰਜੀ ਮਰਾਰਜੀ ਦੇਸਾਈ ਜਿਸ ਨੇ ਦਰਬਾਰ ਸਾਹਿਬ 'ਚ ਦੇਗ ਲੈਣ ਵੇਲੇ ਆਪ ਦੀ ਸਹੇਲੀ ਚੱਕ ਔਕਾਤ ਵਿਖਾਈ ਸੀ। ਕਦੇ ਸੋਚਿਆ ਨਹੀਂ? ਉਲਟਾ ਸੰਤ ਨੂੰ ਤੁਹਾਡੀ ਕਚਹਿਰੀ 'ਚ ਖੜ੍ਹਾ ਕਰ ਉਹਨਾਂ ਨੂੰ ਖਲਨਾਇਕ ਬਣਾ ਉਹਦੀ ਸਿਧਾਂਤਕ ਸੋਚ ਅੱਤਵਾਦੀ ਦੀ ਸੋਚ ਬਣਾਤੀ, ਕਿਉਂਕਿ ਅਖੌਤੀ ਪੰਥ ਤੇ ਤਿਲਕ ਲਾਈ ਆਰੀਆ ਸਮਾਜ ਆਰ ਐਸ ਐਸ ਮੂਹਰੇ ਸ਼ੀਸ਼ ਨਵਾ ਨਵਾ ਤਾਂ ਸੀ ਤਾਂ ਖੱਬੇ ਪੱਖੀਆਂ ਦਾ ਅਤੇ ਆਰੀਆ ਸਮਾਜੀਆਂ ਦਾ ਸ਼ਹੀਦ ਸਾਂਝਾ ਸੀ ਤੇ ਹੈ। ਇਉਂ ਚੱਲਦੀ ਹੈ ਰਾਜਨੀਤੀ। ਤੁਹਾਡੇ ਹੱਕਾਂ ਦੀ, ਤੁਹਾਡੀ ਅਣਖ ਦੀ ਗੱਲ ਕਰਨ ਵਾਲਾ ਸਟੇਟ ਲਈ ਅੱਤਵਾਦੀ ਹੋ ਸਕਦਾ, ਭਲਿਓ ਤੁਹਾਡੇ ਲਈ ਅੱਤਵਾਦੀ ਕਿਵੇਂ ਬਣ ਗਿਆ? ਕਦੇ ਸੋਚਣ ਦੀ ਖੇਚਲ ਕੀਤੀ ਆ? ਸਟੇਟ ਦਾ ਸਾਥ ਦਿੱਤਾ ਸਰਕਾਰੀ ਬੁਰਕੀਆਂ ਲਈ ਅਖੌਤੀ ਵਿੱਦਿਆ ਲੈ ਬੁੱਧੀਜੀਵੀ ਬਣੇ ਵਰਗ ਨੇ ਤੇ ਲੋਕਤੰਤਰ ਦਾ ਚੌਥਾ ਸਮਝ ਸਮਝੀ ਜਾਂਦੀ ਸ਼ਰਾਬ ਨਾਲ ਜਿਉਂ ਜਿਉਂਦਾ ਮਾਸ ਚੂੰਡਦੀ ਮੰਗਵੀਂ ਵਿਚਾਰਧਾਰਾ ਵਾਲੀ ਅਖੌਤੀ ਪੱਤਰਕਾਰੀ ਨੇ।
ਇਲਜ਼ਾਮ ਲੱਗਿਆ ਅੱਡ ਦੇਸ਼ ਮੰਗਦੇ ਨੇ। ਤੁਸੀਂ ਉਹ ਵੀ ਨਹੀਂ ਸੀ ਮੰਗਿਆ। ਤੁਸੀਂ ਤਾਂ ਸੰਤਾਲੀ ਦੀ ਵੰਡ ਮੌਕੇ ਏਕਸ ਕੇ ਕੇ ਬਾਹਰ ਦਾ ਹੋਕਾ ਦਿੰਦੇ ਰਹਿ ਗਏ, ਪਰ ਸਮਝ ਨਹੀਂ ਆਈ ਕਿ ਤੁਹਾਡਾ ਦਾਅਵਾ ਤਾਂ ਅਗਲਿਆਂ ਨੇ ਵਿਚਾਲਿਓਂ ਪਾੜ ਪਾੜਿਆ ਹੀ ਨਹੀਂ। ਪੰਜਾਬ ਦੇ ਦੇਸ਼ ਵਿਚਾਲਿਓਂ ਅੱਧਾ ਨਹਿਰੂ ਲੈ ਗਿਆ ਤੇ ਅੱਧਾ ਜਿਨਾਹ। ਕਤਲੋ ਗਾਰਤ ਕਿਹਦਾ ਹੋਇਆ? ਲੁੱਟਿਆ ਕੌਣ ਗਿਆ? ਪੱਤ ਕਿਹਦੀ ਰੁਲੀ? ਅਜੇ ਵੀ ਪਤਾ ਨਹੀਂ ਲੱਗਿਆ ਸਰ ਸੈਕੂਲਰਿਜ਼ਮ, ਧਰਮ ਨਿਰਪੱਖਤਾ ਦੇਸ਼ ਕਿਹਨੂੰ ਕਹਿੰਦੇ ਨੇ। ਹੁਣ ਉਹੀ ਦੁਸ਼ਮਣ ਤੁਹਾਡੇ ਤੇ ਤੇ ਤੁਹਾਡਾ ਬਚਿਆ ਖੁਚਿਆ ਪੰਜਾਬ ਖੋਹਣ ਨੂੰ ਫਿਰਦਾ। ਕੁਛ ਤਾਂ ਹੋਸ਼ ਕਰੋ। ਰਾਜ ਚਲਾਉਣ ਲਈ ਮਾਲਕ ਇੱਕ ਗੁਲਾਮ ਚੁਣਦਾ ਆਪ ਦੀ ਮਰਜ਼ੀ ਦਾ, ਤੁਹਾਡੇ ਚੋਂ, ਤੁਹਾਡੇ ਵਰਗਾ, ਕਦੇ ਦਰਬਾਰਾ, ਕਦੇ ਬੇਅੰਤਾ, ਕਦੇ ਬਾਦਲ, ਕਦੇ ਜੈਲੂ, ਕਦੇ ਕੈਪਟਨ ਤੇ ਹੁਣ ਨਵਾਂ ਉੱਠਿਆ ਇਨਕਲਾਬੀ। ਮਾਲਕ ਗੁਲਾਮ ਨੂੰ ਪੁੱਛਦਾ ਨਹੀਂ ਹੁੰਦਾ, ਦੱਸਦਾ ਹੁੰਦਾ। ਗੁਲਾਮ ਦੇ ਬਾਦਸ਼ਾਹ ਦਾ ਹੁਕਮ ਹੀ ਗੁਲਾਮ ਲਈ ਇਲਾਹੀ ਫਰਮਾਨ ਹੁੰਦਾ। ਰਾਜ ਦੇ ਅੰਦਰਲੇ ਬੰਦਾ ਬੰਦੇ ਉਹਦੇ ਹੀ ਹੁੰਦੇ ਨੇ ਤੇ ਹਮੇਸ਼ਾ। ਅਗਲਿਆਂ ਨੇ ਰਾਜ ਸਭਾ 'ਚ ਪੰਜ ਰਾਘਵ ਚੱਢਾ ਕੱਲ੍ਹ ਦਾ ਛੋਕਰਾ ਸਿਰ ਤੇ ਬਿਠਾ ਕੇ ਦਿਖਾਈ ਨਹੀਂ ਦਿੱਤਾ। ਪੁਲਿਸ ਮੁਖੀ ਉਹਨਾਂ ਦਾ। ਪੰਜਾਬ ਦੀ, ਸਾਡੇ ਹੱਕਾਂ ਦੀ ਅਣਖ ਦੀ ਗੱਲ ਕਰਨ ਵਾਲੇ ਗੱਭਰੂ ਦਿਨ ਦਿਹਾੜੇ ਕਤਲ ਕਰਕੇ ਮਾਲਕ ਨੇ ਗੁਲਾਮਾਂ ਨੂੰ ਸੁਨੇਹਾ ਦਿੱਤਾ, ਬਾਈ ਤੁਸੀਂ ਗੁਲਾਮ ਹੋ। ਕਹਿੰਦੇ ਸਿੱਖ ਆਜ਼ਾਦ ਕੌਮ ਆ। ਆਜ਼ਾਦ ਕੌਮਾਂ ਦੇ ਸਿਧਾਂਤਕ ਤਖਤ ਦਾ ਜਥੇਦਾਰ ਸਰਕਾਰੀ ਸੁਰੱਖਿਆ ਨਹੀਂ ਲੈਂਦਾ ਹੁੰਦਾ, ਸੁਰੱਖਿਆ ਗੁਲਾਮ ਲੈਂਦੇ ਨੇ। ਰਾਜ ਵੱਲੋਂ ਦਿੱਤੀ ਸੁਰੱਖਿਆ ਜਾਣ ਕੇ ਪਹਿਲਾਂ ਇਨਕਲਾਬੀ ਤੋਂ ਵਾਪਸ ਦਵਾਈ। ਇਸ ਰੌਲੇ ਦੀ ਆੜ 'ਚ ਦਿੱਲੀ ਨੇ ਆਪ ਦੀ ਸੁਰੱਖਿਆ ਛਤਰੀ ਦੀ ਬੁਰਕੀ ਸੁੱਟ ਜਥੇਦਾਰ ਦਾ ਸਿੱਧਾ ਆਪ ਦੇ ਕਬਜ਼ੇ ਲੈ ਥੱਲੇ ਲੈਣ ਦੀ ਚਾਲ ਚੱਲੀ ਆ। ਪਰ ਅਫਸੋਸ ਸਾਨੂੰ ਸਮਝ ਨਹੀਂ ਆਈ, ਜਿਸ ਆਜ਼ਾਦੀ ਦੇ ਸਿਧਾਂਤ ਕਰਕੇ ਦੁਸ਼ਮਣ ਨੇ ਤਖਤ ਢਾਇਆ ਤੇ ਉਸੇ ਤਖਤ ਦਾ ਜਥੇਦਾਰ ਦੁਸ਼ਮਣ ਤੋਂ ਸੁਰੱਖਿਆ ਲੈ ਲਵੇ, ਫਿਰ ਸਿੱਖ ਕੌਮ ਆਜ਼ਾਦ ਕਿਵੇਂ ਹੋਈ? ਕਦੇ ਸੋਚਿਆ ਨਹੀਂ? ਕਿਉਂਕਿ ਮਾਡਰਨ ਐਜੂਕੇਸ਼ਨ ਨੇ ਦਿਮਾਗ ਦਾ ਸੋਚਣ ਵਾਲਾ ਖਾਨਾ ਹੀ ਸਾਫ਼ ਕਰ ਦਿੱਤਾ। ਜਿਨ੍ਹਾਂ ਦੇ ਪੁਰਖਿਆਂ ਨੇ ਹੀ ਅੰਗਰੇਜ਼ਾਂ ਨਾਲ ਰਲ ਤੁਹਾਨੂੰ ਉਹਨਾਂ ਦੇ ਗੁਲਾਮ ਬਣਾਇਆ ਹੋਵੇ, ਉਹ ਤੁਹਾਨੂੰ ਆਜ਼ਾਦ ਕਿਵੇਂ ਹੋ ਦੇਣਗੇ? ਦੁਸ਼ਮਣ ਨੀਤੀ ਨੂੰ ਸਮਝੋ। ਜਿਹੜੇ ਅਬਦਾਲੀ ਨੇ ਦਰਬਾਰ ਸਾਹਿਬ ਢਾਇਆ, ਸਰੋਵਰ ਪੂਰਿਆ, ਉਹਦੀ ਸਮਝੌਤੇ ਦੀ ਪੇਸ਼ਕਸ਼ ਨੂੰ ਸਾਡੇ ਪੁਰਖਿਆਂ ਇਹ ਕਹਿ ਕੇ ਠੁਕਰਾ ਠੁਕਰਾ ਗਏ ਕਿ ਸਮਝੌਤੇ ਮਲਬੇ ਦੇ ਢੇਰ ਤੇ ਨਹੀਂ ਹੁੰਦੇ।
ਅਸੀਂ ਦੱਸਾਂਗੇ ਕਿ ਸਮਝੌਤਾ ਕਿਵੇਂ ਤੇ ਕਦੋਂ ਕਰਨਾ। ਉੱਥੇ ਅਬਦਾਲੀ ਦੀ ਵੰਸ਼ਜ ਬੀਬੀ ਇੰਦਰਾ ਨੇ ਦਰਬਾਰ ਢਾਹਿਆ, ਬਾਦਲ ਕੇ ਉਸੇ ਮਲਬੇ ਦੇ ਢੇਰ ਤੇ ਖੜ੍ਹ ਸਮਝੌਤਾ ਕਰ ਆਏ, ਕਿਉਂਕਿ ਤੁਸੀਂ ਕਿਹੜੇ ਚਾਅ 'ਚ ਉਹਨਾਂ ਨੂੰ ਵਾਰ-ਵਾਰ ਮੁੱਖ ਮੰਤਰੀ ਬਣਾਉਂਦੇ ਰਹੇ। ਦੁਸ਼ਮਣ ਨੇ ਪਹਿਲਾਂ ਕਸ਼ੱਤਰੀ ਖੜ੍ਹੇ ਕੀਤੇ ਆਪਦੀ ਰਾਜਸੀ ਸੱਤਾ ਨੂੰ ਕਾਇਮ ਕਰਨ ਲਈ। ਜਦ ਕਸ਼ੱਤਰੀਆਂ ਨੇ ਸਿਰ ਚੁੱਕਿਆ, ਅਗਲਿਆਂ ਨੇ ਕਸ਼ੱਤਰੀ ਰੋਲ ਕੇ ਰਾਜਪੂਤ ਮੂਹਰੇ ਕੀਤੇ। ਜਦ ਸਿੱਖਾਂ ਨੇ ਸਰਹੰਦ ਦਿੱਲੀ ਰੋਲ ਆਪ ਦਾ ਰਾਜ ਕਾਇਮ ਕਰ ਲਿਆ, ਉਹ ਟਲੇ ਨਹੀਂ, ਉਹਨਾਂ ਨੇ ਅੰਗਰੇਜ਼ਾਂ ਦੀ ਜੁੱਤੀ ਚੱਟ ਉਹਨਾਂ ਨਾਲ ਰਲ ਤੁਹਾਡਾ ਰਾਜ ਰੋਲਤਾ। ਤੁਹਾਨੂੰ ਆਪਦੀ ਫੌਜ 'ਚ ਤਨਖਾਹ ਤੇ ਗੁਲਾਮ ਬਣਾ ਲਿਆ, ਗੁਲਾਮ। ਰਾਜਪੂਤ ਵਗਾਹ ਕੇ ਮਾਰੇ, ਪਰ ਤੁਸੀਂ ਨਹੀਂ ਸਮਝੇ। ਭਲਿਓ, ਅਰਦਾਸ 'ਚ ਦੋਹਰਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਕਿਉਂ ਪੜ੍ਹਿਆ? ਕਿਉਂ ਪੜ੍ਹਿਆ ਜਾਂਦਾ? ਕਿਉਂਕਿ ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਨਸੀਹਤ ਤੁਹਾਨੂੰ ਸੀ ਗੁਰੂ ਵੱਲੋਂ, ਪਰ ਸਮਝ ਅਗਲੇ ਗਏ। ਅਗਲਿਆਂ ਉੱਨੀ ਸੌ ਸੰਤਾਲੀ ਚ ਰਾਜ ਲਿਆ ਨਹੀਂ, ਫਿਰ ਉਹਨਾਂ ਆਪਦੇ ਧਰਮ ਦਾ ਝੰਡਾ ਲਹਿਰਾ ਰਹੇ ਨੇ। ਜਿਊਸ਼ ਹਿਟਲਰ ਤੋਂ ਕੁੱਟ ਖਾ ਕੇ ਪਹਿਲੀ ਝੱਟੇ ਸਮਝ ਗਏ ਸੀ ਕਿ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ ਲਈ ਆਪ ਦਾ ਘਰ ਲੈਣਾ ਅਤੀ ਜ਼ਰੂਰੀ ਆ, ਅਤੀ ਜ਼ਰੂਰੀ। ਆਪਦੇ ਘਰ 'ਚ ਹੀ ਬੰਦਾ ਰਾਜਾ ਹੁੰਦਾ, ਇਸੇ ਲਈ ਉਹ ਘਰ ਬਣਾਉਣ ਦਾ ਸੁਪਨਾ ਬੁਣਦਾ, ਉਸ ਘਰ ਨੂੰ ਬਣਾਉਣ ਲਈ ਜ਼ਿੰਦਗੀ ਭਰ ਜੱਦੋ-ਜਹਿਦ ਕਰਦਾ, ਆਪ ਦਾ ਘਰ ਬਣਾਉਂਦਾ, ਬਾਹਰਲੇ ਦਾ ਦਖਲ ਆਪਦੇ ਘਰ 'ਚ ਹੋਣ ਨਹੀਂ ਦਿੰਦਾ। ਤੁਸੀਂ ਤਾਂ ਆਪ ਦਾ ਬਣਿਆ ਬਣਾਇਆ ਘਰ ਦੁਸ਼ਮਣ ਦੇ ਹਵਾਲੇ ਕਰਤਾ, ਦੁਸ਼ਮਣ ਦੇ। ਬੇਗਾਨੇ ਵਿਹੜੇ ਨੂੰ ਆਪਣਾ ਘਰ ਸਮਝ ਕੇ ਕਹੀ ਗਏ। ਬੇਗਾਨੇ ਘਰ ਨੂੰ ਆਪ ਦਾ ਘਰ ਸਮਝਣਾ ਇੱਕ ਭੁੱਲ ਤੋਂ ਵੱਧ ਹੋਰ ਕੁਝ ਨਹੀਂ ਹੁੰਦਾ। ਉਹ ਇੱਕ ਭਰਮ, ਇਲਿਊਜ਼ਨ ਹੈ। ਸੱਚ ਤਾਂ ਇਹ ਕਿ ਬੇਗਾਨੇ ਘਰ 'ਚ ਬੰਦਾ ਮਹਿਮਾਨ ਹੁੰਦਾ, ਮਹਿਮਾਨ। ਉਹ ਵੀ ਤਾਂ ਜੇ ਘਰ ਦਾ ਅਸਲ ਮਾਲਕ ਸਮਝੇ। ਇਸ ਨੂੰ ਜਿੰਨੀ ਸਤੀ ਜਿੰਨੀ ਛੇਤੀ ਸਮਝ ਜਾਓਗੇ ਜਾਂ ਸਮਝ ਲਓਗੇ, ਰਹਿੰਦੀ ਪੱਤ ਸ਼ਾਇਦ ਬਚ ਜਾਵੇ। ਕਿ ਹੁਣ ਉਹਨਾਂ ਦਾ ਰਾਜ ਨਹੀਂ? ਇਹੀ ਕਿਹਾ ਸੀ ਨਾ ਗੁਰੂ ਨੇ, ਰਾਜ ਬਿਨਾਂ ਤਾਂ ਧਰਮ ਧਰਮ ਚਲੇ ਹੈ। ਅਗਲੇ ਮੁਸਲਮਾਨ ਤੋਂ ਉਹਨਾਂ ਦੇ ਪੂਰਵਜਾਂ ਨਾਲ ਕੀਤੀਆਂ ਦਾ ਬਦਲਾ ਲੈ ਰਹੇ ਨੇ। ਉਹ ਪੂਰਵਜੀਆਂ ਦੀਆਂ ਮਨੂ ਸਮ੍ਰਿਤੀਆਂ ਲਾਗੂ ਕਰ ਰਹੇ ਨੇ। ਅਗਲਿਆਂ ਨੇ ਤਿੰਨ ਸੌ ਤੀਹ ਸਾਲ ਮੁਗਲਾਂ ਦੀ ਗੁਲਾਮੀ ਸਹੀ, ਦੋ ਸੌ ਸਾਲ ਅੰਗਰੇਜ਼ਾਂ ਦੀ, ਪਰ ਰਾਜ ਦਾ ਸੁਪਨਾ ਕਰਕੇ ਵਿਖਾਇਆ। ਸਾਡਿਆਂ ਨੇ ਤਾਂ ਸੰਤਾਲੀ ਚ ਮੂਹਰੇ ਪਿਆ ਰਾਜ ਪਰੋਸ ਕੇ ਝੋਲੀ ਚ ਪਾਤਾ। ਪਾਤਸ਼ਾਹੀ ਦਾਅਵਾ ਨਹਿਰੂ ਗਾਂਧੀ ਦੇ ਕਦ ਭਾਰਤ ਦੀ ਆਜ਼ਾਦੀ ਦੀ ਲੜਾਈ ਥੱਲੇ ਹਾਈਜੈਕ ਕਰ ਤੁਹਾਨੂੰ ਵਰਤ ਕੇ ਗੁਲਾਮ ਬਣਾ ਲਿਆ, ਗੁਲਾਮ। ਤੁਹਾਨੂੰ ਪਤਾ ਤੱਕ ਨਹੀਂ ਲੱਗਿਆ। ਆਸ਼ਰਮ 'ਚ ਜਵਾਨ ਔਰਤਾਂ ਨਾਲ ਨਿਰਵਸਤਰ ਹੋ ਸੌਣ ਵਾਲਾ ਫਾਦਰ ਆਫ ਨੇਸ਼ਨ ਬਣ ਗਿਆ ਤੇ ਸਾਰੇ ਅਜਾਇ ਅਜਾਇਸ਼ ਨਵੇਂ ਦੇਸ਼ ਦਾ ਚਾਚਾ ਨਹਿਰੂ ਬਣ ਗਿਆ। ਸਰਾਭੇ ਤੇ ਗਦਰੀ ਬਾਬਿਆਂ ਦੀਆਂ ਸਿੱਖ ਸਿਧਾਂਤ ਤੋਂ ਦਿੱਤੀਆਂ ਕੁਰਬਾਨੀਆਂ ਨੂੰ ਦਰਕਿਨਾਰ ਕਰ ਆਰੀਆ ਸਮਾਜੀ ਤੇ ਕਾਮਰੇਡਾਂ ਨੇ ਭਗਤ ਸਿੰਘ ਤੁਹਾਡਾ ਹੀਰੋ ਬਣਾਤਾ ਤੇ ਜਿਹੜਾ ਕੌਮ ਦੀਆਂ ਅੱਸੀ ਪਰਸੈਂਟ ਕੁਰਬਾਨੀਆਂ ਉਹ ਗੁਲਾਮ ਬਣਾ ਲਈਆਂ ਗਈਆਂ। ਹੁਣ ਉਹ ਭਾਰਤ 'ਚ ਹਿੰਦੂ ਵੀ ਮੁਸਲਮਾਨ, ਪੰਜਾਬ 'ਚ ਸਿੱਖ ਵੀ ਹਿੰਦੂ, ਸਿੱਖ ਵੀ ਮੁਸਲਮਾਨ ਦਾ ਪੱਤਾ ਖੇਡ ਰਹੇ ਨੇ। ਅਫਗਾਨਿਸਤਾਨ ਦੇ ਗੁਰਦੁਆਰਿਆਂ ਤੇ ਹਮਲਾ ਕਿਉਂ ਕਰਾਇਆ ਗਿਆ? ਕਿਉਂਕਿ ਮੁਸਲਮਾਨ ਸਿੱਖਾਂ ਦੇ ਹੱਕ 'ਚ ਬੋਲ ਰਹੇ ਨੇ। ਅਸੀਂ ਅਣਖੀ ਕਿਵੇਂ ਪਾਟੇ ਪਏ ਹਾਂ? ਜੇ ਅੱਜ ਅਲੱਗ ਸੰਸਥਾਵਾਂ ਬਣਾ ਹੀ ਲਈਆਂ ਤਾਂ ਕੀ ਗੁਰੂ ਵੰਡ ਲਿਆ? ਗੁਰੂ ਤਾਂ ਇੱਕ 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 ਕੀਤੇ ਸੀ, ਇਸੇ ਏਕੇ ਲਈ ਤਾਂ ਪੁੱਤ ਵੀ ਵਾਰੇ ਸੀ। ਪਈਆਂ ਲਾਸ਼ ਲਾਸ਼ਾਂ ਨੂੰ ਵੇਖ ਸਵਾਲ ਹੋਇਆ ਤਾਂ ਕਾ ਤੇਰੇ ਪੁੱਤ ਨੇ? ਗੁਰੂ ਦਾ ਜਵਾਬ ਸੀ ਕਿ ਤੁਸੀਂ ਮੇਰੇ ਪੁੱਤ ਨਹੀਂ? ਅਸੀਂ ਤਾਂ ਭਾਂਡੇ ਤੱਕ ਅਲੱਗ ਕਰ ਲਏ। ਅਸੀਂ ਕੌਣ? ਅਸੀਂ ਟਕਸਾਲੀ। ਅਸੀਂ ਕੌਣ? ਅਸੀਂ ਅਖੰਡ ਕੀਰਤਨੀਏ। ਤੁਸੀਂ ਕੌਣ? ਅਸੀਂ ਢੱਡਰੀਆਂ ਵਾਲੇ। ਧਾੜਵੀ ਹੱਕ ਠੋਕ ਕਹਿੰਦਾ, ਮੈਂ ਤਾਂ ਹਿੰਦੂ ਦਾ ਪੁਜਾਰੀ ਆਂ, ਪਰ ਤੁਹਾਨੂੰ ਸਮਝ ਨਹੀਂ ਆਉਂਦੀ। ਜਾਤ ਪਾਤ ਊਚ ਨੀਚ ਦੇ ਪੁਜਾਰੀ ਤੁਹਾਡੇ ਸਿਧਾਂਤ ਕਰਕੇ ਆਤਮਾ ਤੋਂ ਤੁਹਾਨੂੰ ਆਪ ਦਾ ਨਹੀਂ ਮੰਨਦੇ। ਤੁਸੀਂ ਉਹਨਾਂ ਦੇ ਭਰਾ ਨਹੀਂ ਹੋ ਸਕਦੇ। ਅਗਲਿਆਂ ਨੇ ਤੁਹਾਡਿਆਂ ਨਾਲ ਸਮੂਹਿਕ ਬਲਾਤਕਾਰ ਕਰ ਗਲੀਆਂ 'ਚ ਘੁਮਾਇਆ। ਇੱਕ ਭਰਾ ਦੂਜੇ ਭਰਾ ਦੀ ਧੀ ਦੀ ਇੱਜ਼ਤ ਨਹੀਂ ਰੋਲਦਾ ਹੁੰਦਾ। ਅੱਜ ਕੋਈ ਕੌਮ ਦੀ ਕੌਮ ਦੇ ਹੱਕਾਂ ਦੀ ਆਜ਼ਾਦੀ ਦੀ ਗੱਲ ਕਰਦਾ, ਚੁਣ ਕੇ ਮਾਰ ਰਹੇ ਨੇ। ਭਲਿਓ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਇੱਥੇ ਉਹਨਾਂ ਦਾ ਰਾਜ ਆ, ਲੜਾਈ ਸਿਧਾਂਤ ਦੀ ਆ। ਕਿ ਸਾਡਾ ਗੁਰੂ ਇੱਕ ਨਹੀਂ? ਜੇ ਹੁਣ ਉਹਨੂੰ ਹੱਥ ਪਾਉਣਗੇ ਤਾਂ ਮੂੰਹ ਤੇ ਫੇਰ ਕੇ ਖੜੋ ਜਾਂਗੇ, ਇਹ ਸਾਡਾ ਨਹੀਂ। ਕਮਲਿਓ, ਇਸ ਗੁਰੂ ਬਿਨਾਂ ਸਾਡੀ ਕੀ ਹਸਤੀ ਆ, ਕੀ ਔਕਾਤ ਆ? ਕਦੇ ਸੋਚਿਆ? ਵੱਡਾ ਰਾਜ ਤੁਹਾਡੇ ਰਾਜ ਦੇ ਕਾਬਜ ਹੋ ਰਿਹਾ, ਕੁਛ ਤਾਂ ਹੋਸ਼ ਕਰੋ। ਅਖੌਤੀ ਬੁੱਧੀਜੀਵੀ ਕਹਿੰਦੇ ਸੀ ਆਖੇ ਇੱਕ ਮੌਕਾ ਦਿਓ, ਕਾਹਦੇ ਲਈ? ਅੱਗੇ ਤਾਂ ਦਿੱਲੀ ਤੋਂ ਹੋਰ ਸ਼ਹਿਰਾਂ 'ਚ ਪੱਤ ਰੁਲਦੀ ਸੀ, ਹੁਣ ਪੰਜਾਬ 'ਚ ਰੁਲੂਗੀ। ਪੰਜਾਬ 'ਚ ਪੰਜਾਬ ਹਰ ਪਾਸਿਓਂ ਰੋਲਿਆ ਜਾ ਰਿਹਾ। ਦੁਸ਼ਮਣ ਗੁਰੂ ਦੇ ਤਖਤ ਤੇ ਸੰਖ ਵਜਾਉਣ ਦਾ ਸੁਪਨਾ ਪਾਲੀ ਬੈਠਾ, ਸੁਪਨਾ। ਯਾਦ ਰੱਖਿਓ, ਜੇ ਹੁਣ ਤੱਕ ਖੁਆਰ ਹੋ ਕੇ ਵੀ ਬਚੇ, ਗੁਰੂ ਸ਼ਰਨ 'ਚ ਇਕੱਠੇ ਨਾ ਹੋਏ, ਤਾਂ ਬੋਦੀਆਂ ਵਾਂਗ ਸਿਰਫ ਦਰਸ਼ਨਾਂ ਦੀ ਖੁੱਲ੍ਹ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਜੇ ਬਚਣਾ, ਹੋਰ ਕੋਈ ਰਾਹ ਨਹੀਂ ਜੇ ਬਚਣਾ। ਸੋ ਇਹ ਸੀ ਸਾਡਾ ਅੱਜ ਦਾ ਲੇਖ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ। ਪੜ੍ਹਦਿਆਂ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ। ਪੇਸ਼ਕਸ਼ Punjabi awaz canada. ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਧੰਨਵਾਦ ਤੁਹਾਡੇ। ਮਿਲਦੇ ਹਾਂ ਜੀ ਇੱਕ ਨਵੇਂ ਅਗਲੇ ਪ੍ਰੋਗਰਾਮ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।